کی کرن لگے امی؟ جے ویڈیو نہیں بنانی؟
ہیں؟
ਵੀਡੀਓ ਨਹੀਂ ਬਣਾਈ?
ਵੀਡੀਓ ਤਾਂ ਬਣਾਉਣੀ ਵੀ ਸੀ ਤੇ ਬਸ ਦੂਸਰਾ ਲੇਟ ਹੋ ਗਏ ਆਂ ਬੜਾ ਕੰਮ ਕਰਦੇ ਕਰਦੇ ਨਾ, ਸਫਾਈਆਂ। ਤੇ ਮੈਂ ਕਿਹਾ ਲੇਟ ਕਾਹਲੀ ਆ ਵਿੱਚ। ਤੇ ਮੈਂ ਕਿਹਾ ਬਣਾਉਣ ਲੱਗੀ ਆਂ ਨਾ ਆਲੂ ਮੇਥੀ, ਤੇ ਹੁਣ ਫਟਾਫਟ ਕੱਟ ਕੇ ਰੱਖੀ ਆ। ਇਹ ਬੜੀ ਸੋਹਣੀ ਆਵੇ ਹੋ ਗਈ ਏਦਾਂ ਵੀ ਨਿਚੜ ਗਈ ਆ ਪਾਣੀ, ਡਰਾਈ ਜਿਹੀ ਹੋ ਗਈ ਆ। ਤੇ ਇਹਨੂੰ ਤਿੰਨ ਚਾਰ ਪਾਣੀ ਧੋ ਲਿਆ ਕਿਉਂਕਿ ਇਹਦੇ ਵਿੱਚ ਕਿਰਕ ਜਿਹੀ ਹੁੰਦੀ ਨਾ। ਤੇ ਮੈਂ ਕਿਹਾ ਇਹ ਜੀਰਾ ਪਾ ਲਿਆ ਸੀਗਾ ਤੇ ਮੈਂ ਕਿਹਾ ਜਲਦੀ ਜਲਦੀ ਬਣਾ ਲਵਾਂ। ਅਸਲ 'ਚ ਨਾ ਪਹਿਲਾਂ ਵੀ ਸਬਜ਼ੀ ਬਣਾਈ ਆ ਤੇ ਸਾਰਾ ਦਿਨ ਬੱਚੇ ਕੁਛ ਨਾ ਕੁਛ ਮੰਗੀ ਜਾਂਦੇ, ਬੰਦਾ ਥੱਕ ਵੀ ਜਾਂਦਾ ਵਾ।
ਕਰੇਲੇ ਨਹੀਂ ਬਣਾਏ ਤੁਸੀਂ ਸਵੇਰੇ?
ਬਣਾਏ। ਤੇ ਨਾ ਕਰੇਲੇ ਨਹੀਂ, ਸਵੇਰੇ ਇਹਨਾਂ ਨੇ ਬਣਵਾਈਆਂ ਮੂਲੀਆਂ ਵਾਲੀਆਂ ਰੋਟੀਆਂ।
ਅੱਛਾ।
ਹਾਂ। ਤੇ ਇੱਕ ਜਣੇ ਨੇ ਮੂਲੀਆਂ ਵਾਲੀਆਂ, ਇੱਕ ਜਣੇ ਨੇ ਮੇਥੀ ਵਾਲੀਆਂ। ਇਹਦੇ ਵਿੱਚੋਂ ਮੈਂ ਥੋੜ੍ਹੀ ਜਿਹੀ ਮੇਥੀ ਚੁਗ ਕੇ ਨਾ ਤੇ ਤਿੰਨ ਚਾਰ ਪਰੌਂਠੇ ਮੇਥੀ ਵਾਲੇ ਪਕਾਏ।
ਵਾਹਵਾ ਆਹਰੇ ਲਾਈ ਰੱਖਦੇ ਤੁਹਾਨੂੰ ਮੇਰੇ ਮਗਰੋਂ।
ਹੋਰ, ਤੇ ਫਿਰ ਤਾਂ ਕਰਕੇ ਮੈਂ ਕਿਹਾ ਵੀ ਤੇ ਤਾਂ ਮੈਂ ਕਿਹਾ ਹੁਣ ਇਹਨਾਂ ਸ਼ਾਮਾਂ ਨੂੰ ਫੇਰ ਰੋਟੀ ਦਾ ਕਹਿਣਾ ਵੀ। ਆਹ ਆਲੂ ਹਜੇ ਵਿੱਚ ਰਹਿ ਗਏ, ਆਲੂ ਜਰੀ ਕੁ ਚੰਗੀ ਤਰ੍ਹਾਂ ਭੁੱਜ ਜਾਣ ਤੇ ਫੇਰ ਪਾਵਾਂਗੇ ਮੇਥੀ। ਤੇ ਬਸ।
ਸਫਾਈਆਂ ਦਾ ਵੀ ਕੰਮ ਬੜਾ ਬਣ ਗਿਆ ਨਾ।
ਹੈਂ?
ਸਫਾਈਆਂ ਦਾ ਵੀ ਇਸ ਵਾਰੀ ਕੰਮ ਵਾਹਵਾ ਬਣ ਗਿਆ।
ਬੜਾ ਤੇ ਨਾਲੇ ਮੈਂ ਜਾਣਾ ਵਾ ਕਿਤੇ ਤੇ ਮੈਂ ਕਹਿੰਦੀ ਆਂ ਚੱਲ ਵੀ ਕੰਮ ਹੋ ਹੀ ਜਾਵੇ। ਹੁਣ ਓਦਾਂ ਤੇ ਚੱਲ ਮੁੜ ਆਉਂਦਾ ਬੰਦਾ ਛੇਤੀ, ਫਿਰ ਵੀ ਚੱਲ ਲੈ, ਹੁਣ ਇਹਨੂੰ ਮੈਂ ਇੱਕ ਵਾਰੀ ਜਰੀ ਕੁ ਹੋ ਜਾਣ ਅੱਧ ਪੱਕੇ ਜਿਹੇ, ਅੱਧੇ ਰਿੱਝ ਜਾਣ, ਫਿਰ ਮੈਂ ਇਹਦੇ 'ਚ ਪਾਉਂਗੀ ਮੇਥੀ। ਤੇ ਫਿਰ ਮੇਰੀ ਸਹੇਲੀ ਵੀ ਫੋਨ ਕਰਨ ਡਈ ਸੀ, ਕਹਿੰਦੀ ਆਉਣਾ ਸੈਰ ਕਰਨ।
ਅੱਛਾ।
ਤੇ ਮੈਂ ਕਿਹਾ ਵੇਖਦੀ ਆਂ।
ਟਾਈਮ ਹੀ ਬਹੁਤ ਹੋ ਗਿਆ।
ਦੂਜੀ ਲਾਉਂਗੀ ਕੜਛੀ। ਤੇ ਆਟਾ ਗੁੰਨ੍ਹਿਆ ਪਿਆ ਵਾ, ਦੂਜੀ ਸਬਜ਼ੀ ਵੀ ਪਈ ਆ, ਚੱਲ ਜਿੱਦਾਂ ਜਿੱਦਾਂ ਇਹਨਾਂ ਨੇ ਖਾਣੀ ਹੋਊਗੀ। ਨਿਆਣੇ ਖੁਸ਼ ਰਹਿਣੇ ਚਾਹੀਦੇ ਆ, ਹੈ ਕਿ ਨਹੀਂ?
ਹੋਰ।
ਜੇ ਬੱਚੇ ਖੁਸ਼ ਤੇ ਦੁਨੀਆ ਖੁਸ਼, ਜੱਗ ਖੁਸ਼, ਇਹਨਾਂ ਨਾਲ ਹੀ ਆਪਣੀ ਵੀ ਦੁਨੀਆ ਆ। ਤੇ ਪਰਮਾਤਮਾ, ਹੁਣ ਮੈਂ ਇੱਥੇ ਨਾ ਸਿਮ ਕਰ ਦਿੰਦੀ ਆਂ ਤੇ ਹੌਲੀ ਹੌਲੀ ਜਦੋਂ ਆਲੂ ਅੱਧ ਕੱਚੇ ਜਿਹੇ ਹੋ ਜਾਣਗੇ, ਫਿਰ ਮੈਂ ਮੇਥੀ ਪਾਉਂਗੀ। ਤੇ ਬਸ ਉੱਤੋਂ ਮੈਂ ਸੁੱਕੇ ਮਸਾਲੇ ਪਾ ਦੇਣੇ ਤੇ ਇੱਕ ਗੰਢਾ ਉੱਤੋਂ ਕੱਟ ਕੇ ਪਾ ਦੇਣਾ ਵਾ ਤੇ ਵੇਖੀਂ ਸਬਜ਼ੀ ਬਣ ਗਈ। ਬਹੁਤ ਸਵਾਦ ਸਬਜ਼ੀ ਬਣੂਗੀ।
ਬਹੁਤ ਈ ਜ਼ਿਆਦਾ। ਮੇਰੀ ਬੀਬੀ ਏਦਾਂ ਈ ਸਬਜ਼ੀ ਬਣਾਉਂਦੀ ਹੁੰਦੀ ਸੀ। ਮੈਨੂੰ ਜਿੱਦਾਂ ਉਹ ਸਬਜ਼ੀ ਬਣਾਉਂਦੀ ਸੀ ਨਾ, ਹੁਣ ਤੇ ਜਿੱਦਾਂ ਆਪਾਂ ਕਿਸੇ ਦੀ ਵੀ ਰੈਸਪੀ ਚੱਲ ਵੇਖ ਲੈਂਦੇ ਆਂ, ਹੈ ਨਾ, ਪਰ ਮੈਨੂੰ ਜਿੱਦਾਂ ਉਹ ਸਬਜ਼ੀ ਬਣਾਉਂਦੀ ਸੀ ਨਾ, ਮੈਨੂੰ ਓਦਾਂ ਈ ਬਣਾਉਣੀ ਸਬਜ਼ੀ ਵਧੀਆ ਲੱਗਦੀ ਆ। ਪਤਾ ਨਹੀਂ ਕਿਉਂ, ਵੀ ਉਹ ਜਿਹੜੇ ਪੁਰਾਣੇ ਰਿਵਾਜ ਨਾਲ।
ਉਹ ਜ਼ਿਆਦਾ ਸਵਾਦ ਬਣਦੀ ਆ।
ਹਾਂ, ਹਮੇਸ਼ਾ ਈ ਉਹਨੇ ਆਹ ਕੁੰਡੀ ਦੇ ਵਿੱਚ ਮਸਾਲਾ ਰਗੜਨਾ ਤੇ ਸਬਜ਼ੀ ਸੱਚੀ ਇੰਨੀ ਸਵਾਦ, ਦੂਰੋਂ ਈ, ਬਾਹਰੋਂ ਗੇਟ ਤੋਂ ਈ ਪਤਾ ਲੱਗਣਾ, ਮਹਿਕਾਂ ਮਾਰਦੀ ਸਬਜ਼ੀ, ਬਈ ਅੱਜ ਚਾਹੇ ਤਰੀ ਵਾਲੇ ਆਲੂ ਬਣੇ ਆ, ਚਾਹੇ ਕੋਈ ਹੋਰ ਸਬਜ਼ੀ ਵੀ, ਆਹ ਬੈਂਗਣ ਫਰਾਈ ਹੁੰਦੇ ਹੋਣ, ਜਿਹੜੀ ਸਬਜ਼ੀ ਬਾਹਰੋਂ ਖੂਹ ਤੋਂ ਲੱਭਣੀ, ਉਹੀ ਧਰ ਲੈਣੀ। ਲੋਕੀ ਮੁੱਲ ਥੋੜ੍ਹੀ ਲੈਂਦੇ ਸੀ, ਕੋਈ ਸਬਜ਼ੀ ਮੁੱਲ ਨਹੀਂ ਸੀ ਲੈਂਦਾ ਬਿਲਕੁਲ।
ਸਬਜ਼ੀ ਦਾ ਮੈਨੂੰ ਯਾਦ ਆਇਆ, ਸ਼ਹਿਰ ਵਾਲੇ ਚਾਚੀ, ਉਹਨਾਂ ਦੀ ਸਬਜ਼ੀ ਬਹੁਤ ਸਵਾਦ ਹੁੰਦੀ ਸੀ।
ਉਹ ਵੀ ਸਬਜ਼ੀ ਬਹੁਤ ਸਵਾਦ ਬਣਾਉਂਦੀ।
ਪਹਿਲਾਂ ਚਾਚੀ ਦੇ ਹੱਥ ਦੀ ਹੁੰਦੀ ਸੀ ਸਵਾਦ, ਹੁਣ ਅੱਗੋਂ ਭਾਬੀ ਦੇ ਹੱਥ ਦੀ।
ਤੇ ਆਪਣੇ ਤੇ ਕੋਈ ਵੀ ਰਿਸ਼ਤੇਦਾਰ ਆਉਂਦਾ ਹੁੰਦਾ ਸੀ ਤੇ ਉਹਨੇ ਆਪਣੇ ਘਰੋਂ ਈ ਰੋਟੀ ਖਾਣੀ। ਕਹਿਣਾ, ਤੇ ਮੈਨੂੰ ਤੇ ਰੋਟੀ ਖਵਾ ਕੇ ਤੇ ਮੁੜ ਕੇ ਮੇਰੀ ਆਪਦੀ ਭੁੱਖ ਮਰ ਈ ਜਾਂਦੀ ਆ। ਇੰਨੀ ਖੁਸ਼ੀ ਹੁੰਦੀ ਰੋਟੀ ਖਵਾ ਕੇ। ਤੇ ਕਹਿੰਦੇ ਨਹੀਂ ਹੁੰਦੇ, ਖਾਣਾ ਆਪਦੇ ਭਾਗਾਂ ਦਾ, ਕਿਹੜਾ ਕੋਈ ਕਿਸੇ ਦਾ ਖਾਂਦਾ ਵਾ, ਆਪਦੇ ਨਸੀਬਾਂ ਦਾ ਖਾਂਦਾ ਹਰ ਕੋਈ। ਤੇ ਮੈਂ ਕਿਹਾ ਹੁਣ ਮੈਂ ਦਵਾ ਦਵ ਤਾਂ ਚੀਰੀ, ਪਹਿਲਾਂ ਇਹਨੂੰ ਚੁਗਿਆ ਦੁਪਹਿਰੇ, ਲਸਣ ਛਿੱਲਿਆ, ਚੁਗਿਆ, ਇੱਕ ਮਿੰਟ ਵੀ ਨਹੀਂ ਕਿਤੇ ਬਹੀਦਾ। ਜਦੋਂ ਕਿਤੇ ਕਹੀਦਾ ਚੱਲ ਝੱਟ ਚਾਹ ਬਣਾਉਂਦੇ ਆਂ, ਸਾਹ ਲੈਂਦੇ, ਉਦੋਂ ਈ ਨਾਲ ਸਬਜ਼ੀ ਦੀ ਟੈਨਸ਼ਨ ਹੋ ਜਾਂਦੀ। ਤੇ ਸਿੰਮੂ ਪੁੱਛੀ ਜਾਊਗਾ, "ਦਾਦੀ ਕੀ ਬਣਾਓਗੇ? ਦਾਦੀ ਕੀ ਬਣਾਓਗੇ?" ਆਪ ਤੇ ਜਦੋਂ ਥੱਕੇ ਹੋਈਏ ਚਾਹ ਬਣਾ ਲਈਦੀ ਆ, ਤੇ ਇਹ ਚਾਹ ਪੀਂਦਾ ਨਹੀਂ ਤੇ ਫਿਰ ਜੀ ਨੂੰ ਕੁਛ ਹੋਊਗਾ, ਤੇ ਫਿਰ ਨਾ ਮੇਰਾ ਝੱਗਾ ਖਿੱਚੀ ਜਾਊਗਾ ਵੀ ਮੈਨੂੰ ਵੀ ਕੁਛ ਦਿਓ। ਤੇ ਫਿਰ ਮੈਂ
ਨਹੀਂ, ਪਤਾ ਲੱਗ ਜਾਂਦਾ ਹੌਲੀ ਜਿਹੀ ਉੱਠ ਕੇ ਜਦੋਂ ਨੇੜੇ ਨੇੜੇ ਆਉਂਦਾ ਨਾ, ਹਾਂ, ਪਤਾ ਲੱਗ ਜਾਂਦਾ ਹੁਣ ਇਹਨੂੰ ਭੁੱਖ
ਇਹਨੇ ਬਸ ਮੇਰਾ ਝੱਗਾ ਖਿੱਚੀ ਜਾਣਾ, ਚੁੰਨੀ ਖਿੱਚੀ ਜਾਣੀ ਆ। ਤੇ ਮੈਨੂੰ ਵੀ ਬੜਾ ਸਕੂਨ ਜਿਹਾ ਮਿਲਦਾ ਵੀ ਜਦੋਂ ਏਦਾਂ ਮੇਰਾ ਝੱਗਾ ਖਿੱਚਦਾ ਜਾਂ ਚੁੰਨੀ ਖਿੱਚਦੀ ਆ ਨਾ, ਤੇ ਅਪਣੱਤ ਜਿਹੀ ਹੁੰਦੀ ਆ ਵੀ ਬੱਚਾ। ਤੇ ਅੱਜ ਤੇ ਪਰੂ ਨੇ ਮੇਰੇ ਸਿਰ 'ਚ ਤੇਲ ਲਾਇਆ ਤੇ ਮੈਨੂੰ ਐਂ ਸਾਹ ਆ ਗਿਆ।
ਵਧੀਆ ਹੈ ਕਿ ਲਵਾਇਆ ਕਰੋ ਸਗੋਂ ਇਹਨਾਂ ਕੋਲੋਂ।
ਹੋਰ ਐਂ ਨਾ ਬੜਾ ਈ ਸੋਹਣਾ ਲਾਇਆ ਨਿੱਕੇ ਨਿੱਕੇ ਹੱਥਾਂ ਨਾਲ। ਤੇ ਮੈਨੂੰ ਕਹਿੰਦੀ, ਮੈਂ ਕਿਹਾ ਬੱਸ ਕਰ, ਕਹਿੰਦੀ, "ਨਹੀਂ ਕੋਈ ਨਹੀਂ ਨਾਨੀ, ਲਵਾ ਲਓ ਚੰਗੀ ਤਰ੍ਹਾਂ।" ਤੇ ਮੈਂ ਕਿਹਾ ਜੀਂਦਾ ਰਹਿ ਮੇਰਾ ਪੁੱਤ, ਹੈਂ, ਤੈਨੂੰ ਵੇਖ ਕਿੱਡਾ ਸੋਹਣਾ ਤੂੰ ਮੇਰੇ ਤੇਲ ਲਾਇਆ। ਤੇ ਸੱਚੀ ਮੇਰਾ ਮਾੜਾ ਮਾੜਾ ਸਿਰ ਦੁਖਦਾ ਸੀ ਘੱਟੇ ਮਿੱਟੀ ਜਿਹੇ ਦੇ ਨਾਲ। ਆਪਣੇ ਜਿੱਦਾਂ ਇੱਧਰ ਹੁਣ ਇੱਧਰ ਗੁਆਂਢੀਆਂ ਦੇ ਵੀ ਕੰਮ ਚੱਲਦਾ ਨਾ ਮਿਸਤਰੀਆਂ ਦਾ, ਉੱਧਰੋਂ ਵੀ ਮਿੱਟੀ ਘੱਟਾ ਬੜਾ ਈ ਆਉਂਦਾ ਵਾ। ਜੇ ਬਾਹਰ ਪੋਰਚ ਵਿੱਚ ਸਫਾਈ ਕਰੀਦੀ ਨਾ, ਫਿਰ ਉਸੇ ਵੇਲੇ ਜੇ ਕੋਈ ਚੀਜ਼ ਰੱਖੀ ਦੀ ਆ ਤੇ ਉਹਦੇ ਤੇ ਵੀ ਘੱਟਾ ਜਿਹਾ ਚੜ੍ਹ ਜਾਂਦਾ।
ਉਹ ਫੇਰ ਉਹ ਕਰਦੇ ਆ ਨਾ, ਰੇਗ ਮਾਰਨ ਨਾਲ ਸਾਫ਼ ਕਰਦੇ ਆ, ਉਹ ਫਿਰ ਜ਼ਿਆਦਾ ਉੱਡਦਾ।
ਹਾਂ, ਮੈਂ ਦੂਜੀ ਲੈਣੀ ਆ ਆਹ ਸਿੱਪੀ, ਤੇ ਉਹਦੇ ਨਾਲ ਕਰੂੰਗੀ। ਉਹਦੇ ਨਾਲ ਅੱਧ ਰਿੱਝੇ ਜਿਹੇ ਹੋ ਗਏ ਤੇ ਹੁਣ ਆਪਾਂ ਮੇਥੀ ਪਾ ਦਾਂਗੇ। ਹੁਣ ਸਾਰੀ ਮੇਥੀ ਪਾ ਦਾਂਗੇ।
ਮੇਥੀ ਦੀ ਫਰੈਗਰੈਂਸ ਜੀ ਕਿੰਨੀ ਸੋਹਣੀ ਹੁੰਦੀ।
ਤੇ ਇਹ ਇੰਨਾ ਕੁ ਵਿੱਚ ਦਿਸਣੀ ਆ ਬਸ ਮਾੜੀ ਮਾੜੀ। ਐ ਹੋ ਜਾਣੀ ਸੁੱਕ ਕੇ। ਤੇ ਲਓ ਜੀ, ਇੱਥੇ ਆਪਾਂ ਲੂਣ ਮਿਰਚ ਵੀ ਪਾ ਦੇਣਾ ਨਾਲ ਹੀ। ਇੱਥੇ ਆਪਾਂ ਇੰਨੀ ਕੁ ਮਿਰਚ ਪਾ ਦਾਂਗੇ ਤੇ ਆਹ ਆਪਾਂ ਥੋੜ੍ਹਾ ਜਿਹਾ ਸੁੱਕਾ ਧਨੀਆ ਪਾ ਤਾ ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਹਲਦੀ ਆਪਣੀ ਨਾ ਉੱਧਰ ਪਈ ਆ ਹਲਦੀ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਹਲਦੀ, ਬਸ ਥੋੜ੍ਹੀ ਜਿਹੀ, ਮੇਥੀ 'ਚ ਥੋੜ੍ਹੀ ਪਾਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਬਸ। ਇਹ ਬਹੁਤ ਸੋਹਣੀ ਸਬਜ਼ੀ ਬਣੀ। ਹੁਣ ਆਪਾਂ ਇਹਨੂੰ ਇੱਕ ਵਾਰੀ ਨਾ ਬਸ ਇਸ ਤਰ੍ਹਾਂ ਛੱਡ ਦੇਣਾ। ਬਸ ਇਹ 5-7 ਮਿੰਟ ਦੇ ਵਿੱਚ ਆਪਣੀ ਸਬਜ਼ੀ ਬਹੁਤ ਸੋਹਣੀ ਬਣ ਜੂਗੀ। ਸਬਜ਼ੀ ਵੇਖੋ ਆਪਣੀ ਕਿੰਨੀ ਜ਼ਿਆਦਾ ਸੋਹਣੀ ਤਿਆਰ ਹੋਈ। ਆਪਾਂ ਇਹਨੂੰ ਇੱਦਾਂ ਹੀ ਮਤਲਬ ਓਪਨ ਹੀ ਬਣਾਇਆ ਵਾ। ਜੇ ਉੱਤੇ ਆਪਾਂ ਦੇ ਦਈਏ ਨਾ, ਆਹ ਵੇਖੋ ਥੱਲੇ ਮਾਸਾ ਵੀ ਕਿਤੇ ਤੇਲ ਨਹੀਂ ਹੈਗਾ। ਇੱਦਾਂ ਹੋਣੀ ਚਾਹੀਦੀ ਰੜੀ ਰੜੀ। ਤੇ ਜਿਹੜੇ ਪਿਆਜ਼ ਵਾ, ਆਪਾਂ ਲੰਮੇ ਲੰਮੇ ਸਪ੍ਰਿੰਕਲ ਜਿਹੇ ਕੱਟ ਕੇ ਪਾਏ ਸੀਗੇ ਤੇ ਬਹੁਤ ਹੀ ਜ਼ਿਆਦਾ ਸੋਹਣੀ ਸਬਜ਼ੀ ਬਣੀ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਤੇ ਤੁਸੀਂ ਅੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀ ਇੱਦਾਂ ਹੌਸਲਾ ਮਿਲਦਾ। ਆਹ ਦੇਖੋ ਸਬਜ਼ੀ ਦੀ ਲੁੱਕ ਕਿੰਨੀ ਜ਼ਿਆਦਾ। ਆਹ ਜਿਹੜੇ ਪਿਆਜ਼ ਆਪਾਂ ਇੱਦਾਂ ਲੰਬੇ ਲੰਬੇ ਜਿਹੇ ਕੱਟ ਕੇ ਪਾਉਂਦੇ ਆ ਨਾ, ਇਹ ਬੜੇ ਹੀ ਸੋਹਣੇ ਲੱਗਦੇ ਆ। ਆਹ ਦੇਖੋ, ਜਮਾਂ ਰੜੀ ਹੋਈ ਸਬਜ਼ੀ ਆ। ਮੈਂ ਬਾਹਰ ਨਿੰਬੂ ਤੋੜਨ ਗਈ ਤੇ ਬੜੀ ਸੋਹਣੀ ਖੁਸ਼ਬੂ ਬਾਹਰ ਤੱਕ ਜਾਣ ਡਈ। ਤੇ ਇੱਦਾਂ ਸਬਜ਼ੀ ਆਪਣੀ ਰੜੀ ਰੜੀ ਹੋਣੀ ਚਾਹੀਦੀ ਆ। ਤੇ ਲਓ ਜੀ, ਤੁਸੀਂ ਦੱਸਿਓ ਵੀ ਤੁਹਾਨੂੰ ਇਹ ਸਬਜ਼ੀ ਕਿਵੇਂ ਦੀ ਲੱਗੀ। ਤੇ ਪਲੀਜ਼ ਤੁਸੀਂ ਜ਼ਰੂਰ ਦੱਸੋ ਵੀ ਤੁਹਾਨੂੰ ਇਹ ਸਬਜ਼ੀ ਕਿਵੇਂ ਦੀ ਲੱਗੀ। ਜੇ ਤੁਹਾਨੂੰ ਮੇਰੀ ਵੀਡੀਓ ਸੋਹਣੀ ਲੱਗਦੀ ਹੁੰਦੀ ਆ ਨਾ, ਤੇ ਮੇਰੇ ਧੀਆਂ ਪੁੱਤ ਮੇਰੇ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਮਿਲਦੀ ਆ। ਤੇ ਮੈਂ ਵੀ ਤੁਹਾਨੂੰ ਤਹਿ ਦਿਲ ਤੋਂ ਅਸੀਸਾਂ ਦਿੰਦੀ ਆ। ਤੇ ਅੱਗੇ ਵੀ ਸ਼ੇਅਰ ਕਰ ਦਿਆ ਕਰੋ ਜੇ ਤੁਹਾਨੂੰ ਵਧੀਆ ਲੱਗਦੀ ਹੁੰਦੀ ਆ ਤਾਂ। ਤੇ ਚਲੋ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਹਿ ਦਿਲ ਤੋਂ ਅਸੀਸਾਂ ਤੁਹਾਨੂੰ ਜੀ, ਬਹੁਤ ਬਹੁਤ ਅਸੀਸਾਂ ਤੁਹਾਨੂੰ।